ਤਾਂ ਕੀ ਨਾਂ ਆਪਣਾ ਜੀ?
ਰਫੀਕ ਸਿੰਘ ਸਾਬੀ ਜੀ। ਮੈਂ ਜ਼ੋਨ ਨਿੱਕੂ ਚੱਕ ਤੋਂ ਖੁਦ ਬਲਾਕ ਸੰਮਤੀ ਚੋਣ ਲੜ ਰਿਹਾ। ਇਹ ਤੋਂ ਪਹਿਲਾਂ ਵੀ ਸਰਪੰਚੀ ਚੋਣ ਆਮ ਪਾਰਟੀ ਵੱਲੋਂ ਲੜੀ ਹੈ ਤੇ ਔਰ ਜਿੱਤੇ ਵੀ।
ਹੁਣ ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲ ਚੱਲ ਰਹੀਆਂ?
ਤਿਆਰੀ ਬਹੁਤ ਜ਼ੋਰ ਸ਼ੋਰ ਤੇ ਚੱਲ ਰਹੀ ਹੈ।
ਕਿੱਦਾਂ ਦਾ ਪਿਆਰ ਮਿਲ ਰਿਹਾ ਲੋਕਾਂ ਦਾ?
ਦੁਨੀਆ ਵੱਲੋਂ ਖੂ- ਖੂਬ ਪਿਆਰ ਮਿਲ ਰਿਹਾ, ਉਤਸ਼ਾਹ ਮਿਲ ਰਿਹਾ ਪੂਰਾ ਹੀ। ਉਹ ਸਰਕਾਰ ਦੇ ਕੰਮ ਦੇਖ ਕੇ ਪਹਿਲੀ ਵਾਰੀ ਕਹਿਣ ਤੇ ਕਹਿ ਹੰਗਾਰਾ ਭਰ ਰਹੇ ਲੋਕ।
ਹੁਣ ਜਦੋਂ ਵੋਟ ਮੰਗਣ ਜਾ ਰਹੇ, ਲੋਕਾਂ ਦੀ ਮੁਸ਼ਕਲਾਂ ਵੀ ਤੁਹਾਨੂੰ ਦੱਸੀ ਜਾ ਰਹੀ, ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਲੋਕਾਂ ਨੂੰ?
ਮੁਸ਼ਕਲ ਬਾਰੇ ਤਾਂ ਨਹੀਂ, ਕੋਈ ਕੰਮਾਂ ਦੀ ਤਾਰੀਫ ਹੋ ਰਹੀ ਹੈ ਜੀ ਸਭ।
ਹੁਣ ਉਹ ਕਿਹੜੇ ਕੰਮ ਕੀਤੇ ਹੋਏ ਨੇ ਜਿਹੜੇ?
ਇੱਕ ਤੇ ਸਟੇਡੀਅਮ ਦੇ ਵਾਸਤੇ ਸਾਨੂੰ ਬੱਚਿਆਂ ਦੀ ਗਰਾਊਂਡ ਵਾਸਤੇ ਤਰਤਾਲੀ ਲੱਖ ਰੁਪਈਆ ਆਇਆ। ਉਹ ਤੋਂ ਪਹਿਲੇ ਵੀ ਪੰਜ ਲੱਖ ਰੁਪਈਆ ਆ ਚੁੱਕਿਆ ਦੋ ਕਿਸ਼ਤਾਂ ਦੇ ਵਿੱਚ।
ਤਾਂ ਹੋਰ ਕਿਹੜੇ ਕੰਮ ਜਿਹੜੇ?
ਹੋਰ ਸ਼ਮਸ਼ਾਨ ਘਾਟ ਵਾਸਤੇ ਦੋ ਵਾਰੀ ਪੈਸੇ ਆਏ ਸਾਡੇ, ਤੇ ਫਿਰ ਪਾਣੀ ਦੀਆਂ ਪਾਈਪਾਂ ਨਿੱਕੂ ਚੱਕ ਦੇ ਵਿੱਚ ਟੋਟਲੀ ਪਿੰਡ ਦੇ ਵਿੱਚ ਪਾਈਪਾਂ ਪਾਈਪਲਾਈਨ ਵਸਾਈ ਗਈ।
ਬਾਕੀ ਵਧੀਆ ਕੰਮ।
ਤੇ ਗਲੀਆਂ ਵਾਸਤੇ ਵੀ ਪੈਸੇ ਆਏ ਨੇ ਤੇ ਬੋਰ ਵਾਸਤੇ ਵੀ ਸਰਕਾਰ ਤੇ ਐਮਐਲਏ ਸਾਹਿਬ ਸਾਡੇ ਬਹੁਤ ਵਧੀਆ, ਜਿਹੜੇ ਕੰਮ ਦੀ ਕੋਈ ਆ ਦਈਏ ਮਤਾ ਪਾ ਕੇ ਉਹ ਸਾਡਾ ਹੱਲ ਕਰ ਦਿੰਦੇ ਮਿੰਟੋ ਮਿੰਟ।
ਪਹਿਲੀ ਵਾਰ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਬਲਾਕ ਸੰਮਤੀ ਦੇ।
ਹਾਂਜੀ।
ਅੱਗੇ ਅਕਸਰ ਤਿੰਨ ਦੋ ਪਾਰਟੀਆਂ ਵਿੱਚ ਫਾਈਟ ਹੁੰਦੀ ਸੀ, ਹੁਣ ਤੀਸਰੀ ਪਾਰਟੀ ਵਿੱਚ ਆਈ ਹੈ, ਕਿਵੇਂ ਦੇਖਦੇ ਹੋ ਮੁਕਾਬਲੇ ਨੂੰ?
ਇਹਨਾਂ ਦੋਨਾਂ ਪਾਰਟੀਆਂ ਨਾਲੋਂ ਕੰਮ ਵਧੀਆ ਕੀਤੇ ਆਮ ਪਾਰਟੀ ਨੇ। ਦੁਨੀਆ ਇਹਨਾਂ ਦੇ ਕੰਮ ਵੱਲ ਦੇਖ ਕੇ ਭਾਰੀ ਅੱਜ ਇਕੱਠ ਹੋਇਆ ਤਲਵਾੜੇ ਦੇ ਵਿੱਚ ਤੇ ਦੁਨੀਆ ਵੱਲੋਂ ਪੂ- ਖੂਬ ਉਤਸ਼ਾਹ ਮਿਲ ਰਿਹਾ ਜੀ। ਮੈਨੂੰ ਉਮੀਦ ਹੈ ਵੀ ਉਹਨਾਂ ਦੇ ਜਿੰਨੇ ਵੀ ਸੰਮਤੀ ਮੈਂਬਰ ਖੜੇ ਹੋਏ, ਮੈਂ ਖੁਦ ਸੰਮਤੀ ਮੈਂਬਰ ਆ, ਵੀ ਸਾਰੇ ਜਿੱਤ ਪ੍ਰਾਪਤ ਕਰਨਗੇ।
ਹੁਣ ਤੁਸੀਂ ਜਿਹੜੇ ਤੁਹਾਡੇ ਜ਼ੋਨ ਦੇ ਪਿੰਡ ਦੇ ਲੋਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਅਪੀਲ ਇਹੀ ਹੈ ਜੀ ਵੀ ਅੱਗੇ ਵੀ ਸਾਡੇ ਜਿਹੜਾ ਕੰਮ ਨੇ ਉਹ ਵਧੀਆ ਹੋਣਗੇ, ਜੇ ਸਾਨੂੰ ਜਿਤਾਉਣਗੇ ਤੇ ਕੰਮ ਵੱਧ ਤੋਂ ਵੱਧ ਹੋਣਗੇ। ਸਰਕਾਰ ਕਰ ਵੀ ਰਹੀ ਹੈ।
ਠੀਕ। ਉਹ ਤੁਹਾਡੀ ਜ਼ੋਨ 'ਚ ਕਿਹੜੇ ਕਿਹੜੇ ਪਿੰਡ ਆਉਂਦੇ ਆ?
ਸਾਡੀ ਜ਼ੋਨ 'ਚ ਇੱਕ ਘਗਵਾਲ ਹਾਰ ਹੁੰਦਾ ਜੀ, ਘਗਵਾਲਾ ਪਿੰਡ ਤੇ ਗੱਗੜ ਤੇ ਸ਼ੇਖਾ ਮੱਤਾ, ਨਿੱਕੂ ਚੱਕ, ਟਿੱਬਾ ਟਿੱਬੀਆਂ ਜੀ।